ਉਹ ਜਿਹੜਾ ਜੇਈ ਹੈ ਕੋਈ, ਉਹ ਕਹਿੰਦਾ ਪੈਸੇ ਬਹੁਤ ਲੱਗਣਗੇ, ਫੇਰ ਟਰਾਂਸਫਾਰਮਰ ਪੱਟਿਆ ਜਾਊਗਾ। ਮਤਲਬ ਉਹ ਉਹ ਆਪਦੀ ਜਾਨ ਦਾ ਰਿਸਕ ਲੈ ਕੇ ਖੇਡਦੇ ਨੇ। ਹਾਂ, ਇੱਕ ਮਿੰਟ, ਮੈਂ ਸਪੀਕਰ ਲਾਉਣ ਲੱਗਿਆ ਜੀ। ਹਾਂਜੀ।
ਇਹ ਕੋਈ ਇਹਨਾਂ ਨੂੰ ਇਹ ਕਿਹਾ ਸੀ ਆਪਣਾ ਵੀ ਨੂੰ ਪੁੱਛ ਕੇ ਮਾੜਾ ਜਿਹਾ ਐਸਟੀਮੇਟ ਪੁੱਛ ਲਓ ਕਿੰਨੇ ਦਾ ਬਣਦਾ, ਉਹਨੇ ਪੈਸੇ ਜਮ੍ਹਾਂ ਕਰਾ ਦਿਓ ਤੇ ਆਪਾਂ ਫਿਕਸ ਕਰ ਦਾਂਗੇ।
ਨਹੀਂ, ਮਤਲਬ ਮੈਂ ਡੀਸੀ ਸਾਹਿਬ ਨਾਲ ਮੈਂ ਗੱਲ ਕਰਦਾ।
ਹਾਂਜੀ ਸਰ।
ਮਤਲਬ ਖਤਰਾ ਵੀ ਸਾਨੂੰ ਹੈ, ਪੈਸੇ ਵੀ ਅਸੀਂ ਭਰੀਏ।
ਸਰ,
ਗੌਰਮੈਂਟਾਂ ਕੀ ਕਰਦੀਆਂ ਨੇ ਫਿਰ ਇੱਥੇ?
P S P C L ਦੀ ਰੂਲ ਹੈ, ਸਾਡਾ ਤਾਂ ਰੂਲ ਹੈ ਨਹੀਂ।
ਚਲੋ ਕੋਈ ਨਹੀਂ, ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ। ਤੇ ਬਥੇਰੇ ਫੰਡ ਪਏ ਹੋਏ ਨੇ ਇੱਧਰ ਉੱਧਰ, ਤੇ ਇਹ ਟਰਾਂਸਫਾਰਮਰ ਕੱਢ ਕੇ ਬਾਹਰ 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 ਕਰ ਦੋ, ਜਵਾਕ ਖੇਡਣ ਲੱਗ ਜਾਣਗੇ।
ਹਾਂ ਜੀ ਹਾਂ। ਨਹੀਂ ਸਰ, ਸਾਡੇ ਵੱਲੋਂ ਤਾਂ ਕੋਈ ਦਿੱਕਤ ਨਹੀਂ ਜੀ, ਬਥੇਰੇ ਕੰਮ ਕੀਤੇ ਨੇ ਜੀ ਤੁਹਾਡੇ ਪਿੰਡ ਵੀ ਮੈਂ ਰਿਹਾ ਜੀ ਜਦੋਂ ਤੋਂ।
ਨਹੀਂ ਨਹੀਂ, ਮਤਲਬ ਹੁਣ ਬੱਚੇ ਖੇਡਣਾ ਚਾਹੁੰਦੇ ਨੇ, ਨੌਜਵਾਨ ਮੁੰਡੇ। ਇੱਕ ਪਾਸੇ ਤਾਂ ਕਹਿੰਦੇ ਖੇਡਾਂ ਵੱਲ ਉਤਸ਼ਾਹ ਉਤਸ਼ਾਹਿਤ ਕਰੋ, ਦੂਜੇ ਪਾਸੇ ਕਹਿੰਦੇ ਟਰਾਂਸਫਾਰਮਰ ਦੇ ਪੈਸੇ ਭਰੋ।
ਸਾਡੇ ਵੱਲੋਂ ਸਰ ਇਹ ਨਹੀਂ ਹੈ ਕਿ ਅਸੀਂ ਨਹੀਂ ਕਰਨਾ, ਕਰਨ ਨੂੰ ਤਿਆਰ ਆ, ਪਰ ਉਹਦੇ ਵਾਸਤੇ ਥੋੜੇ ਘਣੇ ਜਿਹੜੀ ਉਹਦੀ ਫੀਸ ਆਪਣਾ ਲੇਬਰ ਹੋ ਕਹਿ ਲਓ ਬਾਹਰ ਕਰਾਉਣ।
ਚਲੋ ਚਲੋ ਕੋਈ ਗੱਲ ਨਹੀਂ, ਮੈਂ ਮੈਂ ਉਹ ਮੈਂ ਡੀਸੀ ਸਾਹਿਬ ਨਾਲ, ਮੈਂ ਐਸਸੀ ਨਾਲ ਗੱਲ ਕਰ ਲੈਣਾ, ਐਸਸੀ ਸੰਗਰੂਰ ਨਾਲ ਗੱਲ ਕਰ ਲੈਣਾ ਮੈਂ।
ਹਾਂਜੀ ਹਾਂ, ਹਾਂਜੀ ਸਰ।
ਠੀਕ ਹੈ ਨਾ? ਬਿਜਲੀ ਕੋ ਪਾਵਰਕਾਮ ਕੋਲੇ ਹਜ਼ਾਰਾਂ ਕਰੋੜ ਰੁਪਈਆ ਪਿਆ,
ਠੀਕ ਹੈ ਸਰ।
ਠੀਕ ਹੈ ਨਾ? ਸੋ ਮੈਂ ਮੈਂ ਰਿਕਮੈਂਡੇਸ਼ਨ ਭੇਜਣ ਲੱਗਿਆ ਤੇ ਇਹ ਇਮੀਡੀਏਟਲੀ ਇਹ ਕੰਮ ਮੈਨੂੰ ਕਰਕੇ ਮੈਨੂੰ ਸਟੇਟਸ ਦੱਸਿਓ ਇਹਦਾ।
ਮਨਜ਼ੂਰੀ ਵੀ ਦੇਣ ਫਿਰ।
ਠੀਕ ਹੈ।
ਪਰ ਉਨਕੋ ਪਰਮਿਸ਼ਨ ਦੇ ਦਿਓ, ਆਪੇ ਕਰ ਦੇਣਗੇ।
ਠੀਕ ਹੈ?
ਹਾਂ, ਜੇ ਪਰਮਿਸ਼ਨ ਦੇ ਦੇਣ ਸਾਨੂੰ, ਅਸੀਂ ਖੁਦ ਵੀ ਕਰ ਲਾਂਗੇ।
ਨਹੀਂ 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 ਨਹੀਂ।